ਕੰਪਲੇਂਟ ਹੈ ਕਿ ਤੁਸੀਂ ਕਰੋ, ਐਮਸੀਐਲ ਕਮਿਸ਼ਨਰ ਭੇਜ ਦਿਓ ਉੱਤੇ ਜੀ।
ਭਾਜੀ, ਰੋਜ਼ 136,000 ਕੰਪਲੇਂਟਾਂ ਕਰਦੇ, ਕਿਹੜੀ ਸੁਣਵਾਈ ਹੁੰਦੀ ਹੈ?
ਕਿਉਂ ਨਹੀਂ ਹੁੰਦੀ ਸਰ ਜੀ?
ਕੋਈ ਵੀ ਸੁਣਵਾਈ ਨਹੀਂ ਹੁੰਦੀ ਭਾਈ ਸਾਹਿਬ ਇੱਥੇ।
ਬਿਲਕੁਲ ਹੁੰਦੀ ਹੈ ਸਰ, ਸੁਣਵਾਈ ਹੁੰਦੀ, ਸੁਣਵਾਈ ਨਹੀਂ ਹੁੰਦੀ।
ਤੁਸੀਂ ਕਹਿ ਰਹੇ ਕਮਿਸ਼ਨਰ ਸਾਹਿਬ 150 ਰੁਪਇਆ ਲੈ ਰਹੇ ਆ, ਤੁਸੀਂ
ਭਾਜੀ,
ਕਮਿਸ਼ਨਰ ਸਾਹਿਬ ਥੋੜੇ 100-100 ਰੁਪਏ ਲੈਣਗੇ ਜੀ।
ਇਹ ਗੱਲ
ਗੱਲ ਐਡੀ ਗੱਲ ਕਰ ਰਿਹਾ, ਜਿਹੜੀ ਗੱਲ ਕਰ ਰਿਹਾ, ਦੱਸੋ ਪੈਸੇ ਜਾਂਦੇ ਕਿੱਧਰ ਆ?
ਤੁਸੀਂ ਕਹਿ ਰਹੇ ਦਿੱਤੇ ਆ ਜੀ 100 100 150 150 ਲੈ ਰਹੇ ਤੁਸੀਂ ਸਾਡੇ ਅਫਸਰ ਨੂੰ
ਦੱਸੋ ਕਿੱਧਰ ਜਾਂਦੇ ਆ?
ਤੁਸੀਂ
ਕਹਿ ਰਹੇ ਆ।
ਭਾਜੀ, ਤੁਸੀਂ ਦੱਸੋ ਕਿੱਧਰ ਜਾਂਦੇ ਹੋ?
ਅਫਸਰਾਂ ਨੂੰ ਕਹੀ ਜਾਂਦੇ ਹੋ, ਅਫਸਰ ਥੋੜੇ।
ਮੈਨੂੰ ਦੱਸੋ ਪੈਸੇ ਜਾਂਦੇ ਕਿੱਧਰ ਆ?
ਭਾਜੀ, ਪ੍ਰਾਈਵੇਟ ਕੋਲ ਕੋਈ ਨਹੀਂ ਚੱਕਦਾ ਜੀ ਪੈਸੇ, ਪ੍ਰਾਈਵੇਟ ਬੰਦੇ ਚੱਕਦੇ ਆ।
ਭਾਜੀ, ਕੂੜੇ ਵਾਲੇ ਬੰਦੇ ਤੁਹਾਡੇ ਜਿਹੜੇ ਸਫਾਈ ਕਰਮਚਾਰੀ, ਸਫਾਈ ਕਰਮਚਾਰੀ ਕੂੜੇ ਲਾਉਂਦੇ ਆ।
ਉਹ ਪ੍ਰਾਈਵੇਟ ਬੰਦੇ ਚੱਕਦੇ ਆ ਜੀ ਕੂੜਾ। ਸ਼੍ਰੀਮਾਨ ਜੀ, ਪ੍ਰਾਈਵੇਟ ਬੰਦੇ ਕੂੜਾ ਚੱਕਦੇ ਨਾ, ਸਾਡਾ ਕੰਮ ਆ ਸੜਕ ਤੋਂ ਚੱਕਣਾ, ਰੋਡ ਸਾਫ਼ ਰੱਖਣਾ। ਬਾਕੀ ਗੱਲ ਇਹ ਹੈ ਕਿ ਹਾਂ, ਕਿਸੇ ਨੂੰ ਬਿਨਾਂ ਪ੍ਰੂਫ ਤੋਂ ਤੁਸੀਂ ਐਲੀਗੇਸ਼ਨ ਨਹੀਂ ਕਰ ਸਕਦੇ ਕਿ ਤੁਹਾਡਾ ਕਮਿਸ਼ਨਰ ਪੈਸੇ ਲੈਂਦਾ ਜਾਂ ਉਹ ਲੈਂਦਾ ਪੈਸੇ।
ਭਾਜੀ, ਪੈਸੇ ਜਾਂਦੇ ਕਿੱਥੇ, ਮੈਂ ਤੇ ਪੁੱਛ ਰਿਹਾ।
ਭਾਜੀ, ਤੁਸੀਂ ਦਿੰਦੇ ਹੋ, ਤੁਸੀਂ ਦਿੰਦੇ ਕਿਉਂ ਹੋ ਜੀ? ਤੁਸੀਂ ਦਿੰਦੇ ਕਿਉਂ? ਕਰਪਸ਼ਨ ਤੁਸੀਂ ਪੈਦਾ ਕਰਦੇ ਹੋ।
ਭਾਈ ਸਾਹਿਬ, ਤੁਹਾਡੇ ਸਫਾਈ ਕਰਮਚਾਰੀ
ਭਾਜੀ, ਉਹ ਆਣਗੇ, ਪੈਸੇ ਮੰਗਣਗੇ, ਦਵਾਂਗੇ।
ਵੱਡੇ ਵੀਰ, ਨਹੀਂ
ਬਗੈਰ ਪੈਸੇ ਦਿੱਤੇ ਕੂੜਾ
ਉਹ ਕਹਿੰਦੇ ਕੂੜਾ ਕੂੜੇ ਵਾਲੇ
ਨਹੀਂ
ਚੱਕਿਆ ਹੀ ਨਹੀਂ ਜਾਂਦਾ।
ਦੀਵਾਲੀ ਆ,
ਹੋ ਸਕਦਾ ਜੀ ਇਦਾਂ।
ਭਾਜੀ,
ਦੀਵਾਲੀ ਦਿਓ,
ਬੁਲਾਓ ਕਿਹੜਾ ਬੰਦਾ, ਸਵੇਰੇ ਬੁਲਾਓ ਜੀ।
ਬਗੈਰ ਪੈਸੇ ਦਿੱਤੇ ਕੂੜਾ ਨਹੀਂ ਚੱਕਿਆ ਜਾਂਦਾ।
ਮੈਂ
ਆ ਜਾਓ,
ਆ ਜਾਓ।
ਬਿਆਨ ਨਾਲ ਸਵੇਰੇ ਕਮਿਸ਼ਨਰ ਸਾਹਿਬ ਨੂੰ ਇੱਥੇ ਬੁਲਾਉਂਦੇ ਆ ਜੀ।
ਬੁਲਾ ਲਓ,
ਕੋਈ ਪੈਸੇ ਮੰਗਾ, ਇੰਸਪੈਕਟਰ ਸਾਹਿਬ ਮੌਕੇ ਤੇ ਕੋਲ ਖੜੇ ਆ ਤੁਹਾਡੇ ਕੋਲ ਜੀ। ਇਦਾਂ ਨਹੀਂ ਭਾਜੀ ਆਪਾਂ ਕਿੱਥੇ ਐਲੀਗੇਸ਼ਨ ਕਰ ਦਈਏ ਜੀ।
ਦੱਸੋ ਮੈਂ ਤੁਸੀਂ ਕਹਿੰਦੇ ਕੰਮ ਹੀ ਨਹੀਂ ਹੁੰਦਾ, ਸਭ ਤੋਂ ਪਹਿਲਾਂ ਸਵੇਰੇ ਰੋਡ ਲੱਗਦਾ ਵਾ।
ਹਾਂ, ਸਵੇਰੇ 6:30 ਵਜੇ ਰੋਡ ਕਲੀਅਰ ਹੁੰਦੇ ਆ।
ਆਪਣੀ ਵੀਡੀਓ ਬਣਾਓ ਜੀ।
ਬਣਾ ਲਓ ਵੀਰੇ, ਪਾ ਦਾਂਗੇ ਪੇਜ ਤੇ।
ਹਾਂ ਲੋ।
ਜਦੋਂ ਤੁਸੀਂ ਭਰਾ ਹੋ, ਤੁਸੀਂ ਸਾਨੂੰ ਸਪੋਰਟ ਕਰੋ ਸ਼ਹਿਰ 'ਚ।
ਭਾਜੀ, ਆਪਾਂ ਗਲਤ ਗੱਲ ਚੀਜ਼ ਨੂੰ ਬਿਲਕੁਲ ਤੁਹਾਡੀ, ਤੁਸੀਂ ਚੰਗਾ ਕੰਮ ਕਰ ਰਹੇ ਹੋ, ਪਰ ਜਿਹੜੀ ਗੱਲ ਆਪਾਂ ਕੂੜੇ ਵਾਲੇ ਜਿਹੜੇ ਸਫਾਈ ਕਰਮਚਾਰੀ ਹੈ, ਉਹ ਕੂੜੇ ਵਾਲਾ ਅਰੇਂਜ ਕਰਾ ਕੇ ਦਿੰਦੇ ਆ, 150-150 ਰੁਪਏ ਮੇਰੇ ਘਰੋਂ ਲੈ ਕੇ ਜਾਂਦੇ ਆ, ਮੈਂ ਕੀ ਕਰਾਂ?
ਪਰ ਆਪਾਂ ਇਹ ਨਹੀਂ ਕਹਿ ਸਕਦੇ ਭਾਜੀ, ਘਰ ਦੇ ਪੈਸੇ ਤੁਸੀਂ ਦਓਗੇ ਵੈਂਡਰ ਨੂੰ, ਤੁਸੀਂ ਘਰ ਚੋਂ ਕੂੜਾ ਚੁਕਾਉਂਦੇ ਵੀ ਉਹ ਵੈਂਡਰ ਨੇ ਤੁਹਾਡੇ ਕੋਲ ਪੈਸੇ ਲੈਣੇ ਆ।
ਅੱਛਾ ਜੀ, ਉਹ ਸਫਾਈ ਕਰਮਚਾਰੀ ਅਰੇਂਜ ਕਰਾ ਕੇ ਦਿੰਦਾ ਹੀ ਕੂੜੇ ਵਾਲਾ।
ਅਗਰ ਰੋਡ ਭਾਜੀ ਸਫਾਈ ਕਰਮਚਾਰੀ ਚੇਂਜ ਕਰਾ ਕੇ ਦੇਊਗਾ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਸਫਾਈ ਵਾਲਾ ਜੀ?
ਸਾਡੇ ਕੋਲ ਦੁਕਾਨਾਂ ਤੋਂ ਵੀ ਪੈਸੇ ਜਾਂਦੇ ਆ, ਤੁਸੀਂ ਪੈਸੇ ਦਿੰਦੇ ਹੋ?
ਭਾਜੀ, ਤੁਸੀਂ ਪ੍ਰਾਈਵੇਟ ਵੈਂਡਰ ਦਿੰਦੇ ਹੋ ਜੀ, ਤੁਸੀਂ ਪ੍ਰਾਈਵੇਟ
ਤੁਸੀਂ ਦਿੰਦੇ ਹੋ ਪੈਸੇ? ਤੁਸੀਂ ਦਿੰਦੇ ਹੋ ਪੈਸੇ?
ਆ ਲਓ ਭਾਜੀ।
ਵੈਂਡਰ ਨੂੰ ਦਿੰਦੇ ਹੋ।
ਪੈਸੇ ਦਿੰਦੇ ਹੋ ਜੀ?
ਹਾਂ
ਹਾਂ ਭਾਜੀ, ਦੇਖੋ ਸਾਰੇ
ਭਾਜੀ, ਕੰਮ ਕਿਹਦਾ ਵਾ? ਨਹੀਂ, ਕੰਮ ਕਿਹਦਾ ਵਾ?
ਭਾਜੀ, ਦਓਗੇ ਤਾਂ ਹੀ ਕੂੜਾ ਚੱਕਿਆ ਜਾਊਗਾ।
ਇਹ
150 ਰੁਪਏ
ਕਾਰਪੋਰੇਸ਼ਨ ਦਾ ਜੀ, ਪ੍ਰਾਈਵੇਟ ਦਾ ਜੀ।
ਪ੍ਰਾਈਵੇਟ ਦਾ ਕਿ ਗਵਰਨਮੈਂਟ ਦਾ?
ਇਹ ਦੁਕਾਨਾਂ ਤੋਂ ਚੱਕਣਾ ਪ੍ਰਾਈਵੇਟ ਦਾ, ਰੋਡ ਤੋਂ ਚੱਕਣਾ ਕਾਰਪੋਰੇਸ਼ਨ ਦਾ ਜੀ।
ਪ੍ਰਾਈਵੇਟ ਦਾ। ਤੇ ਫਿਰ ਕੌਣ ਆ ਕੇ ਚੱਕੂਗਾ? ਤੁਸੀਂ ਨਾਲੇ ਕਹਿੰਦੇ ਗਵਰਨਮੈਂਟ ਵਾਲੇ ਕਰਕੇ ਜਾਂਦੇ ਨੇ।
ਰੋਡ ਤੋਂ ਚੱਕਣਾ,
ਰੋਡ ਤੋਂ ਚੂਰਾ ਸੁੱਟ
ਕੂੜਾ ਨਹੀਂ ਨਾ ਸੱਟ ਸਕਦੇ ਤੇ ਰੋਡ ਤੇ ਕੂੜਾ ਉਹਨੇ ਅੱਗ ਲਾਈ ਆ ਬੰਦੇ ਨੇ।
ਪ੍ਰਾਈਵੇਟ ਦੁਕਾਨ ਹੀ ਕੂੜਾ ਨਹੀਂ ਸੁੱਟ ਸਕਦੇ ਜੀ। ਮੈਡਮ ਜੀ, ਆਪਾਂ ਰੋਡ ਤੇ ਝਾੜੂ ਨੂੰ ਤਾਂ ਸਾਡੇ ਕੋਲ ਤੁਸੀਂ ਅੱਗ ਲਾਈ ਇੰਨੀ ਰੋਡ ਦੇ ਉੱਤੇ ਹੀ ਤੁਹਾਨੂੰ ਰੋਕਿਆ ਜੀ।
ਉਹ ਤਾਂ ਗਲਤੀ ਨਾਲ ਚਲੋ ਅੱਗ ਲਾਈ ਜਾਣ ਛੱਡੋ, ਪਰ ਕੂੜਾ ਤਾਂ ਪਿਆ ਹੀ ਰਹਿੰਦਾ ਨਾ ਰੋਡ ਤੇ।
ਉਹ ਤਾਂ ਗਲਤੀ ਨਾਲ ਅੱਗ ਲਾਈ ਆ।
ਚਲੋ ਭਾਜੀ, ਇੱਕ
ਇਹ
ਭਾਜੀ ਦੇਖੋ, ਆਪਾਂ
ਮੇਰਾ ਭਾਜੀ
ਸਾਡਾ ਕੂੜਾ ਕੱਲੇ
ਕੋਆਪਰੇਟ ਕਰਨਾ, ਆਪਾਂ
ਇੱਕ ਹੋਰ
ਕੱਲੇ ਕੱਲੇ ਦਾ ਕੰਮ
ਲੜਨਾ ਨਹੀਂ ਹੈ।
ਵਿਊ ਪਾ ਦਿਓ। ਭਾਜੀ, ਆਪਾਂ ਤੁਹਾਡੇ ਨਾਲ ਬਿਲਕੁਲ ਐਗਰੀ ਆ।
ਲੜਨ ਦੀ ਗੱਲ ਹੀ ਹੋਈ, ਰਿਕੁਐਸਟ ਹੀ ਕੀਤੀ ਸੀ ਉਹਨਾਂ ਨੂੰ।
ਮੈਂ ਇੱਕ ਸਵਾਲ, ਇੱਕ ਮੇਰਾ ਵਿਊ ਪਾ ਦਿਓ। ਕਾਰਪੋਰੇਸ਼ਨ ਐਮਸੀਐਲ ਸਾਡੇ ਬੁੱਢੇ ਦਰਿਆ 'ਚ ਸੀਵਰੇਜ ਦਾ ਪਾਣੀ ਪਾਉਂਦਾ, ਉਹਨਾਂ ਦਾ ਵੀ ਚਲਾਨ ਕਰ ਦਿਓ।
ਉਹ ਭਾਜੀ, ਉਹ ਸਾਡੇ ਕੋਲ ਜਦੋਂ ਬੁੱਢੇ ਦਰਿਆ ਜਾਊਗਾ, ਅਸੀਂ ਉਹ ਵੀ ਕੰਮ ਕਰਾਂਗੇ ਜੀ।
ਭਾਜੀ, ਬੁੱਢਾ ਨਹੀਂ, ਨਹੀਂ,
ਸਾਡੇ ਕੋਲ ਕੂੜੇ ਦਾ ਕੰਮ ਹੈ। ਵੱਡੇ ਵੀਰ, ਤੁਸੀਂ ਰਿਸਪੈਕਟਡ ਹੋ, ਸ਼ਹਿਰ ਵਾਸੀ ਹੋ।
ਮੈਂ ਤਾਂ ਆਪਣਾ ਮੁੱਦਾ ਰੱਖ ਰਿਹਾ ਭਾਜੀ।
ਅਸੀਂ ਤੁਹਾਡੀ ਸੇਵਾ ਕਰਨ ਆਏ ਹਾਂ ਕਿ ਤੁਸੀਂ ਸਾਡੀ ਸੇਵਾ ਕਰਦੇ ਹੋ? ਤੁਹਾਨੂੰ ਇਹ ਸਮਝ ਨਹੀਂ ਲੱਗ ਰਹੀ ਜੀ, ਇਹ ਕਿਹੜੇ ਸਮਝ ਲੱਗ ਰਹੀ ਜੀ?
ਹੁਣ ਰੋਡ ਤੋਂ ਭਾਜੀ ਨਹੀਂ ਚੱਕਿਆ, ਅਸੀਂ ਤਾਂ ਕੋਈ
ਹੈ
ਐਮਐਲਏ ਸਾਹਿਬ ਸਾਨੂੰ ਇਹਨਾਂ ਨਾਲ ਖਿੱਚਦੇ ਆ ਜੀ।
ਹੱਲ ਕਰਾਂਗੇ ਨਾ। ਹੁਣ ਰੋਡ ਇੱਥੇ ਰੋਡ ਤੋਂ ਕੋਈ ਵੀ ਨਹੀਂ ਚੱਕਦਾ, ਕੋਈ ਨਾ ਕੋਈ ਬੰਦਾ ਹੱਲ ਕਰਦਾ ਹੀ ਆ ਕਿ ਚਲੋ ਚੱਕ ਲਓ ਯਾਰ।
ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਖਿਆਲ ਰੱਖੋ ਤੁਸੀਂ। ਆਪਾਂ ਇਹਨੂੰ ਕੋਆਪਰੇਟ ਕਰਦੇ ਹਾਂ, ਫਿਰ ਇਹ ਮੈਸੇਜ ਪਹੁੰਚਾਉਂਦੇ ਹਾਂ।
ਜੇ
ਇੱਦਾਂ ਦੀ ਕੰਪਲੇਂਟ ਹੈਗੀ ਹੈ, ਤੁਸੀਂ ਕਰੋ, ਐਮਸੀਐਲ ਕਮਿਸ਼ਨਰ ਭੇਜ ਦਿਓ ਉੱਤੇ ਜੀ।
ਭਾਜੀ, ਰੋਜ਼ 136,000 ਕੰਪਲੇਂਟਾਂ ਕਰਦੇ, ਕਿਹੜੀ ਸੁਣਵਾਈ ਹੁੰਦੀ ਹੈ?
ਕਿਉਂ ਨਹੀਂ ਹੁੰਦੀ ਸਰ ਜੀ?
ਕੋਈ ਵੀ ਸੁਣਵਾਈ ਨਹੀਂ ਹੁੰਦੀ ਭਾਈ ਸਾਹਿਬ ਇੱਥੇ।
ਬਿਲਕੁਲ ਹੁੰਦੀ ਹੈ ਸਰ, ਸੁਣਵਾਈ ਹੁੰਦੀ, ਸੁਣਵਾਈ ਨਹੀਂ ਹੁੰਦੀ।
ਤੁਸੀਂ ਕਹਿ ਰਹੇ ਕਮਿਸ਼ਨਰ ਸਾਹਿਬ 150 ਰੁਪਇਆ ਲੈ ਰਹੇ ਆ, ਤੁਸੀਂ
ਭਾਜੀ, ਮੈਂ
ਕਮਿਸ਼ਨਰ ਸਾਹਿਬ ਥੋੜੇ 100-100
ਇਹ ਗੱਲ
ਗੱਲ ਐਡੀ ਗੱਲ ਕਰ ਰਿਹਾ, ਜਿਹੜੀ ਗੱਲ ਕਰ ਰਿਹਾ,
ਰੁਪਏ ਲੈਣਗੇ ਜੀ।
ਤੁਸੀਂ ਕਹਿ ਰਹੇ ਦਿੱਤੇ ਆ ਜੀ 100 100 150 150 ਲੈ ਰਹੇ ਤੁਸੀਂ ਸਾਡੇ ਅਫਸਰ ਨੂੰ
ਦੱਸੋ ਪੈਸੇ ਜਾਂਦੇ ਕਿੱਧਰ ਆ? ਦੱਸੋ ਕਿੱਧਰ ਜਾਂਦੇ ਆ?
ਤੁਸੀਂ
ਕਹਿ ਰਹੇ ਆ।
ਭਾਜੀ, ਤੁਸੀਂ ਦੱਸੋ ਕਿੱਧਰ ਜਾਂਦੇ ਹੋ?
ਅਫਸਰਾਂ ਨੂੰ ਕਹੀ ਜਾਂਦੇ ਹੋ, ਅਫਸਰ ਥੋੜੇ।
ਮੈਨੂੰ ਦੱਸੋ ਪੈਸੇ ਜਾਂਦੇ ਕਿੱਧਰ ਆ?
ਭਾਜੀ, ਪ੍ਰਾਈਵੇਟ ਕੋਲ ਕੋਈ ਨਹੀਂ ਚੱਕਦਾ ਜੀ ਪੈਸੇ, ਪ੍ਰਾਈਵੇਟ ਬੰਦੇ ਚੱਕਦੇ ਆ।
ਭਾਜੀ, ਕੂੜੇ ਵਾਲੇ ਬੰਦੇ ਤੁਹਾਡੇ ਜਿਹੜੇ ਸਫਾਈ ਕਰਮਚਾਰੀ, ਸਫਾਈ ਕਰਮਚਾਰੀ ਕੂੜੇ ਲਾਉਂਦੇ ਆ।
ਉਹ ਪ੍ਰਾਈਵੇਟ ਬੰਦੇ ਚੱਕਦੇ ਆ ਜੀ ਕੂੜਾ। ਸ਼੍ਰੀਮਾਨ ਜੀ, ਪ੍ਰਾਈਵੇਟ ਬੰਦੇ ਕੂੜਾ ਚੱਕਦੇ ਨਾ, ਸਾਡਾ ਕੰਮ ਆ ਸੜਕ ਤੋਂ ਚੱਕਣਾ, ਰੋਡ ਸਾਫ਼ ਰੱਖਣਾ।
ਬਾਕੀ ਗੱਲ ਇਹ ਹੈ ਕਿ ਹਾਂ, ਕਿਸੇ ਨੂੰ ਬਿਨਾਂ ਪ੍ਰੂਫ ਤੋਂ ਤੁਸੀਂ ਐਲੀਗੇਸ਼ਨ ਨਹੀਂ ਕਰ ਸਕਦੇ ਕਿ ਤੁਹਾਡਾ ਕਮਿਸ਼ਨਰ ਪੈਸੇ ਲੈਂਦਾ ਜਾਂ ਉਹ ਲੈਂਦਾ ਪੈਸੇ।
ਭਾਜੀ, ਪੈਸੇ ਜਾਂਦੇ ਕਿੱਥੇ, ਮੈਂ ਤੇ ਪੁੱਛ ਰਿਹਾ।
ਭਾਜੀ, ਤੁਸੀਂ ਦਿੰਦੇ ਹੋ, ਤੁਸੀਂ ਦਿੰਦੇ ਕਿਉਂ ਹੋ ਜੀ? ਤੁਸੀਂ ਦਿੰਦੇ ਕਿਉਂ? ਕਰਪਸ਼ਨ ਤੁਸੀਂ ਪੈਦਾ ਕਰਦੇ ਹੋ।
ਭਾਈ ਸਾਹਿਬ, ਤੁਹਾਡੇ ਸਫਾਈ ਕਰਮਚਾਰੀ
ਭਾਜੀ, ਉਹ ਆਣਗੇ, ਪੈਸੇ ਮੰਗਣਗੇ, ਦਵਾਂਗੇ ਹੀ।
ਵੱਡੇ ਵੀਰ, ਨਹੀਂ
ਬਗੈਰ ਪੈਸੇ ਦਿੱਤੇ ਕੂੜਾ
ਉਹ ਕਹਿੰਦੇ ਕੂੜਾ ਕੂੜੇ ਵਾਲੇ
ਨਹੀਂ
ਚੱਕਿਆ ਹੀ ਨਹੀਂ ਜਾਂਦਾ।
ਦੀਵਾਲੀ ਆ,
ਹੋ ਸਕਦਾ ਜੀ ਇੱਦਾਂ।
ਭਾਜੀ,
ਦੀਵਾਲੀ ਦਿਓ।
ਲਾਓ ਕਿਹੜਾ ਬੰਦਾ ਸਵੇਰੇ ਬੁਲਾਓ ਜੀ, ਮੈਂ
ਬਗੈਰ ਪੈਸੇ ਦਿੱਤੇ ਕੂੜਾ ਨਹੀਂ ਚੱਕਿਆ ਜਾਂਦਾ। ਆ ਜਾਓ,
ਆ ਜਾਓ।
ਬਿਆਨ ਨਾਲ ਸਵੇਰੇ ਕਮਿਸ਼ਨਰ ਸਾਹਿਬ ਨੂੰ ਇੱਥੇ ਬੁਲਾਉਂਦੇ ਹਾਂ ਜੀ।
ਬੁਲਾ ਲਓ,
ਕੋਈ ਪੈਸੇ ਮੰਗਾ, ਡਾਕਟਰ ਸਾਹਿਬ ਮੌਕੇ ਤੇ ਕੋਲ ਖੜੇ ਆ ਤੁਹਾਡੇ ਕੋਲ ਜੀ। ਇੱਦਾਂ ਨਹੀਂ ਭਾਜੀ ਆਪਾਂ ਕਿੱਥੇ ਐਲੀਗੇਸ਼ਨ ਕਰ ਦਈਏ ਜੀ।
ਦੱਸੋ, ਮੈਂ ਤੁਸੀਂ ਕਹਿੰਦੇ ਕੰਮ ਹੀ ਨਹੀਂ ਹੁੰਦਾ, ਸਭ ਤੋਂ ਪਹਿਲਾਂ ਸਵੇਰੇ ਰੋਡ ਲੱਗਦਾ ਵਾ।
ਹਾਂ, ਸਵੇਰੇ 6:30 ਵਜੇ ਰੋਡ ਕਲੀਅਰ ਹੁੰਦੇ ਆ।
ਆਪਣੀ ਵੀਡੀਓ ਬਣਾਓ ਜੀ।
ਬਣਾ ਲਓ ਵੀਰੇ, ਪਾ ਦਾਂਗੇ ਪੇਜ ਤੇ। ਜਦੋਂ ਤੁਸੀਂ ਭਰਾ ਹੋ, ਤੁਸੀਂ ਸਾਨੂੰ ਸਪੋਰਟ ਕਰੋ
ਭਾਜੀ, ਆਪਾਂ ਗਲਤ ਗੱਲ ਚੀਜ਼ ਨੂੰ ਬਿਲਕੁਲ, ਤੁਹਾਡੀ ਤੁਸੀਂ ਚੰਗਾ ਕੰਮ ਕਰ ਰਹੇ ਹੋ, ਪਰ ਜਿਹੜੀ ਗੱਲ ਆਪਾਂ ਕੂੜੇ ਵਾਲੇ ਜਿਹੜੇ ਸਫਾਈ ਕਰਮਚਾਰੀ ਹੈ, ਉਹ ਕੂੜੇ ਵਾਲਾ ਅਰੇਂਜ ਕਰਾ ਕੇ ਦਿੰਦੇ ਆ, 150-150 ਰੁਪਇਆ ਮੇਰੇ ਘਰੋਂ ਲੈ ਕੇ ਜਾਂਦੇ ਆ, ਮੈਂ ਕੀ ਕਰਾਂ?
ਪਰ ਆਪਾਂ ਇਹ ਨਹੀਂ ਕਹਿ ਸਕਦੇ ਭਾਜੀ, ਘਰ ਦੇ ਪੈਸੇ ਤੁਸੀਂ ਦਓਗੇ ਵੈਂਡਰ ਨੂੰ।
ਅੱਛਾ ਜੀ,
ਤੁਸੀਂ ਘਰ ਚੋਂ ਕੂੜਾ ਚੁਕਾਉਂਦੇ ਵੀ ਉਹ ਵੈਂਡਰ ਨੇ ਤੁਹਾਡੇ ਕੋਲ ਪੈਸੇ ਲੈਣੇ ਆ।
ਉਹ ਸਫਾਈ ਕਰਮਚਾਰੀ ਅਰੇਂਜ ਕਰਾ ਕੇ ਦਿੰਦਾ ਹੀ ਕੂੜੇ ਵਾਲਾ।
ਅਗਰ ਰੋਡ ਭਾਜੀ ਸਫਾਈ ਕਰਮਚਾਰੀ ਅਰੇਂਜ ਕਰਾ ਕੇ ਦੇਊਗਾ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਸਫਾਈ ਵਾਲਾ ਜੀ?
ਸਾਡੇ ਕੋਲ ਦੁਕਾਨਾਂ ਤੋਂ ਵੀ ਪੈਸੇ ਜਾਂਦੇ ਆ, ਤੁਸੀਂ ਪੈਸੇ ਦਿੰਦੇ ਹੋ?
ਭਾਜੀ, ਤੁਸੀਂ ਪ੍ਰਾਈਵੇਟ ਵੈਂਡਰ ਦਿੰਦੇ ਹੋ ਜੀ, ਤੁਸੀਂ ਪ੍ਰਾਈਵੇਟ
ਤੁਸੀਂ ਦਿੰਦੇ ਹੋ ਪੈਸੇ? ਤੁਸੀਂ ਦਿੰਦੇ ਹੋ ਪੈਸੇ?
ਆ ਲਓ ਭਾਜੀ।
ਵੈਂਡਰ ਨੂੰ ਦਿੰਦੇ ਹੋ।
ਪੈਸੇ ਦਿੰਦੇ ਹੋ ਜੀ?
ਹਾਂ
ਹਾਂ ਭਾਜੀ, ਕਿੰਨੇ
ਭਾਜੀ, ਕੰਮ ਕਿਹਦਾ ਵਾ? ਨਹੀਂ, ਕੰਮ ਕਿਹਦਾ ਵਾ?
ਭਾਜੀ, ਦਓਗੇ ਤਾਂ ਹੀ ਕੂੜਾ ਚੱਕਿਆ ਜਾਊਗਾ।
ਇਹ ਪ੍ਰਾਈਵੇਟ ਦਾ ਕਿ
150 ਰੁਪਇਆ।
ਕਾਰਪੋਰੇਸ਼ਨ ਦਾ ਜੀ, ਪ੍ਰਾਈਵੇਟ ਦਾ ਜੀ।
ਗਵਰਨਮੈਂਟ ਦਾ?
ਇਹ ਦੁਕਾਨਾਂ ਤੋਂ ਚੱਕਣਾ ਪ੍ਰਾਈਵੇਟ ਦਾ, ਰੋਡ ਤੋਂ ਚੱਕਣਾ ਕਾਰਪੋਰੇਸ਼ਨ ਦਾ ਜੀ।
ਪ੍ਰਾਈਵੇਟ ਦਾ। ਤੇ ਫਿਰ ਕੌਣ ਆ ਕੇ ਚੱਕੂਗਾ? ਤੁਸੀਂ ਨਾਲੇ ਕਹਿੰਦੇ ਗਵਰਨਮੈਂਟ ਵਾਲੇ ਕਰਕੇ ਜਾਂਦੇ ਨੇ।
ਰੋਡ ਤੋਂ ਚੱਕਣਾ
ਰੋਡ ਤੋਂ ਚੂਨਾ ਸੁੱਟ ਦਿੰਦੇ ਆ।
ਕੂੜਾ ਨਹੀਂ ਨਾ ਸੱਟ ਸਕਦੇ ਤੇ ਰੋਡ ਤੇ ਕੂੜਾ, ਉਹਨੇ ਅੱਗ ਲਾਈ ਆ ਬੰਦੇ ਨੇ।
ਕੂੜਾ ਨਹੀਂ, ਕੂੜਾ ਨਹੀਂ ਰੋਡ ਸਕਦੇ ਜੀ। ਮਾੜਾ ਨਹੀਂ ਜੀ, ਆਪਾਂ ਇਹ ਕਰੀਏ ਝਾੜੂ ਨੂੰ ਤਾਂ ਸਾਡੇ ਕੋਲ ਤੁਸੀਂ ਅੱਗ ਲਾਈ ਇੰਨੀ ਰੋਡ ਦੇ ਉੱਤੇ ਹੀ ਤੁਹਾਨੂੰ ਰੋਕਿਆ ਜੀ।
ਉਹ ਤਾਂ ਗਲਤੀ ਨਾਲ ਚਲੋ ਅੱਗ ਲਾਈ ਜਾਣ, ਛੱਡੋ, ਪਰ ਕੂੜਾ ਤਾਂ ਪਿਆ ਹੀ ਰਹਿੰਦਾ ਨਾ ਰੋਡ ਤੇ।
ਉਹ ਤਾਂ ਗਲਤੀ ਨਾਲ ਅੱਗ ਲਾਈ ਆ। ਚਲੋ ਭਾਜੀ
ਇਹ ਸਾਡਾ
ਭਾਜੀ, ਇੱਕ ਮੇਰਾ
ਦੇਖੋ, ਆਪਾਂ
ਕੂੜਾ ਕੱਲੇ
ਭਾਜੀ ਇੱਕ
ਕੋਆਪਰੇਟ ਕਰਨਾ,
ਸਾਡਾ ਕੱਲੇ
ਹੋਰ ਵਿਊ ਪਾ ਦਿਓ।
ਆਪਾਂ ਲੜਨਾ ਨਹੀਂ ਹੈ।
ਭਾਜੀ, ਆਪਾਂ ਤੁਹਾਡੇ ਨਾਲ ਬਿਲਕੁਲ ਐਗਰੀ ਆ।
ਗੱਲ ਹੀ ਉਹ ਰਿਕੁਐਸਟ ਹੀ ਕੀਤੀ ਸੀ ਉਹਨਾਂ ਨੂੰ।
ਮੈਂ ਇੱਕ ਸਵਾਲ, ਇੱਕ ਮੇਰਾ ਵਿਊ ਪਾ ਦਿਓ। ਕਾਰਪੋਰੇਸ਼ਨ MTL ਸਾਡੇ ਬੁੱਢੇ ਦਰਿਆ 'ਚ ਸੀਵਰੇਜ ਦਾ ਪਾਣੀ ਬੰਦਾ, ਉਹਨਾਂ ਦਾ ਵੀ ਚਲਾਨ ਕਰ ਦਿਓ।
ਉਹ ਭਾਜੀ, ਉਹ ਸਾਡੇ ਕੋਲ ਜਦੋਂ ਬੁੱਢੇ ਦਰਿਆ ਜਾਊਗਾ, ਅਸੀਂ ਉਹ ਵੀ ਕੰਮ ਕਰਾਂਗੇ ਜੀ।
ਭਾਜੀ, ਬੁੱਢਾ ਨਹੀਂ ਨਹੀਂ,
ਸਾਡੇ ਕੋਲ ਕੂੜੇ ਦਾ ਕੰਮ ਹੈ। ਵੱਡੇ ਵੀਰ, ਤੁਸੀਂ ਰਿਸਪੈਕਟਡ ਹੋ, ਸ਼ਹਿਰ ਵਾਸੀ ਹੋ।
ਮੈਂ ਤਾਂ ਆਪਣਾ ਮੁੱਦਾ ਰੱਖ ਰਿਹਾ ਭਾਜੀ।
ਅਸੀਂ ਤੁਹਾਡੀ ਸੇਵਾ ਕਰਨ ਆਏ ਹਾਂ ਕਿ ਤੁਸੀਂ ਸਾਡੀ ਸੇਵਾ ਕਰਦੇ ਹੋ? ਤੁਹਾਨੂੰ ਇਹ ਸਮਝ ਨਹੀਂ ਲੱਗ ਰਹੀ ਜੀ, ਇਹ ਕਿਹੜੇ ਸਮਝ ਲੱਗ ਰਹੀ ਜੀ?
ਹੁਣ ਰੋਡ ਤੋਂ ਭਾਜੀ ਨਹੀਂ ਚੱਕਿਆ, ਅਸੀਂ ਤਾਂ ਕੋਈ
ਹੈ।
ਐਮਐਲਏ ਸਾਹਿਬ ਸਾਨੂੰ ਇਹਨਾਂ ਨਾਲ ਖਿੱਚਦੇ ਆ ਜੀ।
ਹੱਲ ਕਰਾਂਗੇ ਨਾ। ਹੁਣ ਰੋਡ ਇੱਥੇ ਰੋਡ ਤੋਂ ਕੋਈ ਵੀ ਨਹੀਂ ਚੱਕਦਾ, ਕੋਈ ਨਾ ਕੋਈ ਬੰਦਾ ਹੱਲ ਕਰਦਾ ਹੀ ਆ, ਕਹਿੰਦਾ ਚੱਕ ਲਓ ਯਾਰ।
ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਖਿਆਲ ਰੱਖੋ ਤੁਸੀਂ। ਆਪਾਂ ਇਹਨੂੰ ਕੋਆਪਰੇਟ ਕਰਦੇ ਹਾਂ, ਫਿਰ ਇਹ ਮੈਸੇਜ ਪਹੁੰਚਾਉਂਦੇ ਹਾਂ।